ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 5994 ਭਰਤੀ ਸੰਬੰਧੀ ਚੋਇਸ ਆਫ ਸਟੇਸ਼ਨ ਲਈ ਪੋਰਟਲ ਖੋਲ੍ਹਣ ਸੰਬੰਧੀ ਡਾਇਰੈਕਟੋਰੇਟ ਵੱਲੋਂ ਜਾਰੀ ਕੀਤੇ ਨਵੇਂ ਪਬਲਿਕ ਨੋਟਿਸ ਬਾਰੇ ਤੇ ETT 2364 ਤੇ 5994 ਦੀ ਜੁਆਇਨਿੰਗ ਸੰਬੰਧੀ ਬਣੀ ਹੋਈ ਅਨਸਰਟਨਟੀ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ETT 5994 ਭਰਤੀ ਦੇ ਚੋਇਸ ਆਫ ਸਟੇਸ਼ਨ ਲਈ ਮਿਤੀ 11/2/2025 ਨੂੰ ਭਰਤੀ ਡਾਇਰੈਕਟੋਰੇਟ ਵੱਲੋਂ ਜੋ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਸੀ, ਉਸ ਅਨੁਸਾਰ ਤਾਂ ETT 5994 ਦੇ ਸਿਲੈਕਟਡ ਕੈਂਡੀਡੇਟਸ ਲਈ ਚੋਇਸ ਆਫ ਸਟੇਸ਼ਨ the portal 2 ਦਿਨਾਂ ਲਈ, ਯਾਨੀ 15/2/25 ਤੇ 16/2/25 ਨੂੰ ਸ਼ਾਮ 5 ਵਜੇ ਤੱਕ ਖੁੱਲ੍ਹਾ ਰੱਖਿਆ ਜਾਣਾ ਸੀ। ਪਰੰਤੂ ਜਦੋਂ ਪੋਰਟਲ 15/2/2025 ਨੂੰ ਵਾਰ-ਵਾਰ ਟਰਾਈ ਕਰਨ ਦੇ ਬਾਵਜੂਦ ਵੀ ਨਹੀਂ ਖੁੱਲ੍ਹਿਆ, ਤਾਂ ਡਾਇਰੈਕਟੋਰੇਟ ਨਾਲ ਯੂਨੀਅਨ ਦੇ ਆਗੂਆਂ ਦੁਆਰਾ ਸੰਪਰਕ ਕਰਨ ਤੇ ਦੱਸਿਆ ਗਿਆ ਕਿ ਟੈਕਨੀਕਲ ਹਿੱਚ ਆਉਣ ਕਾਰਨ ਪੋਰਟਲ ਨਹੀਂ ਖੋਲ੍ਹਿਆ ਜਾ ਸਕਿਆ ਤੇ ਆਨਲਾਈਨ ਸਿਸਟਮ ਹੀ ਕ੍ਰੈਸ਼ ਹੋ ਗਿਆ ਸੀ। ਹੁਣ ਮਿਤੀ 17/2/2025 ਨੂੰ ਇੱਕ ਹੋਰ ਨਵਾਂ ਪਬਲਿਕ ਨੋਟਿਸ ਜਾਰੀ ਕਰਕੇ ਜਾਣਕਾਰੀ ਦਿੱਤੀ ਗਈ ਹੈ ਕਿ ਚੋਇਸ ਆਫ ਸਟੇਸ਼ਨ ਲਈ ਪੋਰਟਲ 20/2/2025 ਤੱਕ ਸ਼ਾਮ 5 ਵਜੇ ਤੱਕ ਖੁੱਲ੍ਹਾ ਰਹੇਗਾ। ਭਾਵ ਕਿ ਹੁਣ ਪੋਰਟਲ ਖੁੱਲ੍ਹੇ ਰੱਖਣ ਦਾ ਸਮਾਂ ਵਧਾ ਕੇ 20 ਫਰਵਰੀ 2025 ਤੱਕ ਕਰ ਦਿੱਤਾ ਗਿਆ ਹੈ। ਇਹ ਤਾਂ ਇਸ ਭਰਤੀ ਲਈ ਇੱਕ ਚੰਗੀ ਗੱਲ ਤੇ ਚੰਗੀ ਖਬਰ ਹੀ ਕਹੀ ਜਾ ਸਕਦੀ ਹੈ, ਪਰੰਤੂ ETT 2364 ਦੇ ਉਮੀਦਵਾਰਾਂ ਨੂੰ ਤਾਂ ਚੋਇਸ ਆਫ ਸਟੇਸ਼ਨ ਕਰਵਾ ਵੀ ਦਿੱਤੀ ਗਈ ਸੀ ਤੇ ਹੁਣ ਤਵੱਕੋ ਕੀਤੀ ਜਾ ਰਹੀ ਸੀ ਕਿ ਉਸ ਭਰਤੀ ਦੇ ਕੈਂਡੀਡੇਟਸ ਨੂੰ ਸਟੇਸ਼ਨਾਂ ਦੀ ਅਲੋਟਮੈਂਟ ਕਰ ਦਿੱਤੀ ਜਾਵੇਗੀ, ਪਰੰਤੂ ਅਜੇ ਤੱਕ ਤਾਂ ਉਹਨਾਂ ਨੂੰ ਸਟੇਸ਼ਨ ਅਲੋਟਮੈਂਟ ਨਹੀਂ ਕੀਤੀ ਗਈ ਤੇ ਨਾ ਹੀ ਇਸ ਬਾਰੇ ਕੋਈ ਜਾਣਕਾਰੀ ਡਾਇਰੈਕਟੋਰੇਟ ਵੱਲੋਂ ਦਿੱਤੀ ਗਈ ਹੈ। ਇਸ ਦਾ ਕਾਰਨ ਇਹ ਵੀ ਸਮਝਿਆ ਜਾ ਰਿਹਾ ਹੈ ਕਿ ਮਿਤੀ 14/2/2025 ਨੂੰ ਕਥਿਤ ਤੌਰ ਤੇ ਸਰਕਾਰ ਦੁਆਰਾ ਸਾਰੀਆਂ ਹੀ ਭਰਤੀਆਂ ਤੇ ਅਣਮਿੱਥੇ ਸਮੇਂ ਲਈ ਰੋਕ ਲਗਾ ਦਿੱਤੀ ਗਈ ਸੀ ਅਤੇ PPSC ਦੁਆਰਾ ਕੰਡਕਟ ਕੀਤੀਆਂ ਜਾਣ ਵਾਲੀਆਂ ਸਾਰੀਆਂ ਹੀ ਪ੍ਰੀਖਿਆਵਾਂ ਨੂੰ ਵੀ ਅੱਧ ਵਿਚਕਾਰ ਹੀ ਅਗਲੇ ਹੁਕਮਾਂ ਤੱਕ ਮੁਲਤਵੀ ਕਰ ਦਿੱਤਾ ਗਿਆ ਸੀ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਸਰਕਾਰ ਵੱਲੋਂ ਅਜਿਹਾ ਸਖਤ ਕਦਮ ਕਿਉਂ ਚੁੱਕਿਆ ਗਿਆ ਹੈ? ਇਸ ਦਾ ਕਾਰਨ ਸੰਭਾਵਿਤ ਤੌਰ ਤੇ ਤਾਂ ਕੇਂਦਰ ਦਾ ਸੱਤਵਾਂ ਤਨਖਾਹ ਕਮਿਸ਼ਨ ਬਨਾਮ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਹੀ ਸਮਝਿਆ ਜਾ ਰਿਹਾ ਹੈ। ਸਭ ਨੂੰ ਪਤਾ ਹੀ ਹੈ ਕਿ Saurabh Sharma and others versus State of Punjab ਦਾ ਇੱਕ ਕੇਸ ਮਿਤੀ 17/7/2020 ਤੋਂ ਬਾਅਦ ਭਰਤੀ ਹੋਏ ਲਗਭਗ 50,000 ਮੁਲਾਜ਼ਮਾਂ ਨੂੰ ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਦੀ ਬਜਾਏ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਦੇਣ ਸੰਬੰਧੀ ਕੇਸ ਦਾ ਫੈਸਲਾ ਮਾਣਯੋਗ Punjab and Haryana High Court ਵਿੱਚੋਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆ ਗਿਆ ਸੀ ਤੇ ਪੰਜਾਬ ਸਰਕਾਰ ਦੁਆਰਾ ਸੁਪਰੀਮ ਕੋਰਟ ਵਿੱਚ ਦਾਇਰ ਕੀਤੀ ਗਈ ਇੱਕ SLP ਨੂੰ ਵੀ ਮਿਤੀ 20/1/2025 ਨੂੰ ਡਿਸਮਿਸ ਕਰ ਦਿੱਤਾ ਗਿਆ ਸੀ। ਇਸ ਨਵੀਂ ਸਿਚੁਏਸ਼ਨ ਨੂੰ ਟੈਕਲ ਕਰਨ ਲਈ ਸਰਕਾਰ ਨੇ ਤੁਰੰਤ ਸਾਰੇ ਮਹਿਕਮਿਆਂ ਦੇ ਮੁਖੀਆਂ ਨੂੰ ਚੰਡੀਗੜ੍ਹ ਵਿਖੇ ਇੱਕ ਮੀਟਿੰਗ ਬੁਲਾ ਕੇ ਤੇ ਸਰਵਿਸ ਨਿਯਮਾਂ ਵਿੱਚ ਸੋਧ ਕਰਦੇ ਹੋਏ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਕੇਂਦਰ ਦਾ ਸੱਤਵਾਂ ਤਨਖਾਹ ਕਮਿਸ਼ਨ ਦੇਣ ਸੰਬੰਧੀ ਨੋਟੀਫਿਕੇਸ਼ਨ ਸਰਵਿਸ ਨਿਯਮਾਂ ਵਿੱਚ ਦਰਜ ਕਰਨ ਲਈ 15 ਦਿਨਾਂ ਦਾ ਸਮਾਂ ਦਿੱਤਾ ਸੀ ਤੇ ਇਸ ਸੰਬੰਧੀ ਪੱਤਰ 31/1/2025 ਨੂੰ ਜਾਰੀ ਕੀਤਾ ਗਿਆ ਸੀ। ਦਰਅਸਲ ਪੰਜਾਬ ਸਰਕਾਰ ਨਵੀਆਂ ਭਰਤੀਆਂ ਤੇ ਵੀ ਕੇਂਦਰ ਦਾ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਲਈ ਬਜਿੱਦ ਹੈ ਤੇ ਇਸੇ ਕਰਕੇ ਹੀ ਭਰਤੀਆਂ ਤੇ ਅਣਮਿੱਥੇ ਸਮੇਂ ਲਈ ਰੋਕ ਲਗਾ ਕੇ ਸਾਰੇ ਮਹਿਕਮਿਆਂ ਦੇ ਸਰਵਿਸ ਰੂਲ ਵਿੱਚ ਇਸ ਸੰਬੰਧੀ ਨੋਟੀਫਿਕੇਸ਼ਨ ਕਰਨ ਦੇ ਅਮਲ ਵਿੱਚ ਸਰਕਾਰ ਲੱਗੀ ਹੋਈ ਹੈ। ਇੱਕ ਖਬਰ ਇਹ ਵੀ ਵਾਇਰਲ ਹੋ ਰਹੀ ਹੈ ਕਿ ਸ਼ਾਇਦ ਸਰਕਾਰ ਨੇ ਮਾਣਯੋਗ Punjab and Haryana High Court ਵਿੱਚ ਲੱਗੀਆਂ 3 COCP ਰਿਟਾਂ ਸੰਬੰਧੀ ਇੱਕ ਐਫੀਡੇਵਿਟ ਦੇ ਕੇ ਮਾਣਯੋਗ ਸੁਪਰੀਮ ਕੋਰਟ ਵਿੱਚ ਇਸੇ ਕੇਸ ਸੰਬੰਧੀ ਇੱਕ ਰੈਵਿਊ ਪਟੀਸ਼ਨ ਵੀ ਲਗਾ ਦਿੱਤੀ ਹੈ ਤੇ ਉਮੀਦ ਪ੍ਰਗਟ ਕੀਤੀ ਗਈ ਹੈ ਕਿ ਉਸ ਦੀ ਸੁਣਵਾਈ 12/2/2025 ਤੋਂ ਬਾਅਦ 10 ਦਿਨਾਂ ਦੇ ਵਿੱਚ ਮਾਣਯੋਗ ਸੁਪਰੀਮ ਕੋਰਟ ਦੁਆਰਾ ਕੀਤੀ ਜਾਵੇਗੀ। ਪਰੰਤੂ ਅਸੀਂ ਇਸ ਸੰਬੰਧੀ ਪੂਰੀ ਪੁਸ਼ਟੀ ਨਹੀਂ ਕਰਦੇ ਤੇ ਜਦੋਂ ਇਸ ਦੇ ਬਾਰੇ ਕੋਈ ਕਨਫਰਮ ਹੋ ਗਿਆ, ਕਨਫਰਮੇਸ਼ਨ ਹੋ ਗਈ, ਤਾਂ ਫਿਰ ਹੀ ਇਸ ਦੀ ਪੂਰੀ ਡਿਟੇਲ ਆਪ ਜੀ ਨੂੰ ਦਿੱਤੀ ਜਾਵੇਗੀ। ਲਿਹਾਜ਼ਾ COCP ਰਿਟਾਂ ਸੰਬੰਧੀ ਕਥਿਤ ਤੌਰ ਤੇ ਅਗਲੀ ਸੁਣਵਾਈ 6/3/25 ਨੂੰ ਕਰਨ ਦੀ ਵੀ ਬੇਨਤੀ ਸਰਕਾਰ ਦੁਆਰਾ ਕੀਤੀ ਗਈ ਹੈ। ਇਹ ਸਾਰੀ ਜਾਣਕਾਰੀ ਦੇਣ ਤੋਂ ਸਾਡਾ ਮਕਸਦ ਸਿਰਫ ਇਹੀ ਹੈ ਕਿ ਜਦੋਂ ਤੱਕ ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਬਨਾਮ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਸੰਬੰਧੀ ਰੇੜਕਾ ਪੂਰੀ ਤਰ੍ਹਾਂ ਖਤਮ ਨਹੀਂ ਹੁੰਦਾ, ਉਦੋਂ ਤੱਕ ਸਰਕਾਰ ਸਿਰਫ ਲਾਰੇ ਲੱਪੇ ਲਗਾ ਕੇ ਹੀ ਸਾਰੀਆਂ ਭਰਤੀਆਂ ਨੂੰ ਲਟਕਾਈ ਰੱਖਣ ਦੇ ਰੌਂ ਵਿੱਚ ਜਾਪਦੀ ਹੈ ਤੇ ਇਸ ਗੱਲ ਦਾ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਇਹਨਾਂ ਭਰਤੀਆਂ ਦੀ ਜੁਆਇਨਿੰਗ ਕਾਫੀ ਲੇਟ ਹੋ ਜਾਵੇ। ਬਾਕੀ ਜੇ ਦੋਹਾਂ ਭਰਤੀਆਂ ਦੇ ਸਾਂਝੇ ਫਰੰਟ ਵੱਲੋਂ ਸਰਕਾਰ ਤੇ ਦਬਾਅ ਪਾ ਕੇ ਭਰਤੀ ਜਲਦੀ ਕਰਵਾਉਣ ਲਈ ਮਜਬੂਰ ਕਰ ਦਿੱਤਾ ਜਾਵੇ, ਤਾਂ ਇਹ ਦੋਹਾਂ ਹੀ ਭਰਤੀਆਂ ਲਈ ਵਿਨ ਵਿਨ ਦੀ ਸਿਚੁਏਸ਼ਨ ਹੋਵੇਗੀ ਤੇ ਇਸ ਨੂੰ ਵੱਡੀ ਕਾਮਯਾਬੀ ਦੇ ਤੌਰ ਤੇ ਦੇਖਿਆ ਜਾਵੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।